ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ, ਮੈਂ ਤੁਹਾਡਾ ਆਪਣਾ Harpal painter Talwandi Sabo ਤੋਂ। ਤੇ ਆਪਣੇ ਕੋਲੇ ਆਈ ਹੈ ਪੋਲੋ ਕਾਰ, ਜਿਹਦਾ ਕਿ ਆਪਾਂ ਬੰਪਰ ਪੇਂਟ ਕਰਨਾ ਹੈ ਤੇ ਇੱਕ ਫੁੱਲ ਰਬਿੰਗ ਕਰਨੀ ਆ। ਬੰਪਰ ਦੀ ਕੰਡੀਸ਼ਨ ਬਹੁਤ ਹੀ ਜ਼ਿਆਦਾ ਖਰਾਬ ਹੋਈ ਹੈ ਤੇ ਬੰਪਰ ਆਪਾਂ ਇਹੀ ਕਰਨਾ, ਕਸਟਮਰ ਕਹਿੰਦਾ ਆਪਾਂ ਇਹੀ ਪੇਂਟ ਕਰਵਾਉਣਾ। ਇੱਕ ਇਧਰੋਂ ਬੰਪਰ ਨੀਚੇ ਤੋਂ ਟੁੱਟਿਆ ਹੋਇਆ ਆ ਦੇਖੋ, ਇੱਕ ਉੱਪਰੋਂ ਵੀ ਟੁੱਟਿਆ ਹੋਇਆ। ਬਹੁਤ ਹੀ ਜ਼ਿਆਦਾ ਗੱਡੀ ਰਫ ਹੋਈ ਹੋਈ ਆ। ਤੇ ਐਦਾਂ ਦੀਆਂ ਵੀਡੀਓ ਲਈ ਆਪਾਂ ਨੂੰ ਕਰ ਲਓ ਫੋਲੋ ਤੇ ਵੱਧ ਤੋਂ ਵੱਧ ਵੀਡੀਓ ਨੂੰ ਕਰ ਦਿਓ ਸ਼ੇਅਰ। ਜਿਹੜੇ ਕਿਸੇ ਭਰਾ ਨੇ ਗੱਡੀ ਦਾ ਕੰਮ ਕਰਾਉਣਾ ਹੋਵੇ ਤੇ ਤਲਵੰਡੀ ਸਾਬੋ ਤੋਂ ਆਪਣੇ ਕੋਲੇ ਆ ਕੇ ਕਰਵਾ ਸਕਦਾ, ਕੰਮ ਪੂਰਾ ਤਸੱਲੀ ਬਖਸ਼ਿਸ਼ ਕੀਤਾ ਜਾਊਗਾ। ਹਾਂਜੀ ਮਿੱਤਰੋ, ਆਪਣੀ ਗੱਡੀ ਹੋ ਚੁੱਕੀ ਆ ਪਲਾਸਟਰ ਪੱਟੀ ਲਾ ਕੇ ਰੈਡੀ। ਤੇ ਬੰਪਰ ਤੁਹਾਨੂੰ ਵੀਡੀਓ ਦੇ ਵਿੱਚ ਦੇਖਿਆ ਪਹਿਲਾਂ ਕਿੱਦਾਂ ਦੀ ਕੰਡੀਸ਼ਨ ਸੀ। ਪਲਾਸਟਰ ਪੱਟੀ ਤੋਂ ਬਾਅਦ ਉਹ ਸਾਰਾ ਰੰਗ ਜਿਹੜਾ ਪਹਿਲਾਂ ਪਾਟਿਆ ਹੋਇਆ ਸੀ ਉਹ ਸਾਰਾ ਲਾਹਿਆ ਆਪਾਂ। ਤੇ ਇਹ ਬੰਪਰ ਹੋਣ ਵਾਲਾ ਤਾਂ ਹੈ ਨਹੀਂ ਸੀ ਕਿਉਂਕਿ ਇਹ ਚੇਂਜ ਕਰਨ ਵਾਲਾ ਸੀ, ਪਰ ਕਸਟਮਰ ਕਹਿੰਦਾ ਆਪਾਂ ਕਰਵਾਉਣਾ ਹੀ ਇਹ ਆ। ਪਹਿਲਾਂ ਬਾਈ ਕਿਸੇ ਨੇ ਪੇਂਟ ਕੀਤਾ, ਦੇਖੋ ਬਹੁਤ ਜ਼ਿਆਦਾ ਰਫ ਹੈਗਾ ਤੇ ਕਲਰ ਦੀ ਮੈਚਿੰਗ ਦੇਖੋ, ਆ ਦੇਖੋ। ਸਸਤਾ ਕੰਮ ਕਰਾਉਣ ਨਾਲ ਤੇ ਕਾਹਲੀ ਕੰਮ ਕਰਾਉਣ ਨਾਲ ਜਲਦੀ ਨਾਲ ਇਦਾਂ ਦੀ ਪ੍ਰੋਬਲਮ ਜ਼ਰੂਰ ਆਉਂਦੀ ਹੈ। ਆ ਦੇਖੋ, ਵਧੀਆ ਕੰਮ ਕਰਾਉਣ ਤੇ ਥੋੜ੍ਹਾ ਜਿਹਾ ਟਾਈਮ ਤਾਂ ਲੱਗ ਹੀ ਜਾਂਦਾ ਗਾ। ਜਿਹੜੇ ਕਾਹਲੀ 'ਚ ਕੰਮ ਕਰਾਉਂਦੇ ਆ ਉਹ ਇਦਾਂ ਹੋ ਜਾਂਦਾ ਪੇਂਟ। ਇੱਧਰੋਂ ਵੀ ਦੇਖੋ, ਆਹ ਦੇਖੋ ਸਾਰਾ ਫਟਿਆ ਹੋਇਆ। ਇੱਕ ਮੌਸਮ ਅੱਜ ਬਹੁਤ ਜ਼ਿਆਦਾ ਖਰਾਬ ਆ ਤੇ ਧੁੰਦ ਦੇਖੋ ਕਿੰਨੀ ਪਈ ਹੋਈ ਆ। ਇਹ ਧੁੰਦ ਦੇ ਕਰਕੇ ਥੋੜ੍ਹਾ ਜਿਹਾ ਕੰਮ ਕਰਨ 'ਚ ਦਿੱਕਤ ਆਉਂਦੀ ਹੈ ਤੇ ਟਾਈਮ ਲੱਗ ਜਾਂਦਾ ਜ਼ਿਆਦਾ। ਇੱਕ ਆਪਾਂ ਰਨਿੰਗ ਬੋਰਡ ਕਰਨਾ, ਇੱਥੋਂ ਟੱਚਿੰਗ ਹੀ ਕਰਨਾ ਇਹ। ਇੱਕ ਡਰਾਈਵਰ ਸਾਈਡ ਉਹ ਵੀ ਤੁਹਾਨੂੰ ਦਿਖਾਉਣੇ ਆ, ਉਹ ਵੀ ਟੱਚਿੰਗ ਹੀ ਕਰਨੀ ਹੈ ਰਨਿੰਗ ਬੋਰਡ ਦੀ, ਦੇਖੋ। ਤੇ ਇੱਕ ਆਪਾਂ ਫਰੰਟ ਬੰਪਰ ਟੁੱਟਿਆ ਹੋਇਆ ਹੈਗਾ, ਇਹ ਵੀ ਆਪਾਂ ਪਲਾਸਟਿਕ ਵੈਲਡਿੰਗ ਕਰਕੇ ਜੋੜਨਾ। ਇੱਕ ਨੀਚੇ ਤੋਂ ਟੁੱਟਿਆ ਹੋਇਆ।
ਵੀਡੀਓ ਦੇ ਐਂਡ ਤੱਕ ਬਣੇ ਰਹੋ ਤੇ ਕੰਮ ਤੁਹਾਨੂੰ ਦਿਖਾਉਣੇ ਵੀ ਕਿੱਦਾਂ ਦੀ ਫਿਨਿਸ਼ਿੰਗ ਆਊਗੀ ਕਲਰ ਦੀ। ਜੀ ਮਿੱਤਰੋ, ਆਪਣਾ ਬੰਪਰ ਹੋ ਚੁੱਕਿਆ ਰੈਡੀ ਤੇ ਇਹ ਤੋਂ ਬਾਅਦ ਆਪਾਂ ਕਰਨੀ ਆ ਰਬਿੰਗ ਇਹਦੀ ਤੇ ਬੰਪਰ ਦੀ ਫਿਨਿਸ਼ਿੰਗ ਚੈੱਕ ਕਰਾਉਣੇ ਆ। ਦੇਖੋ, ਬਹੁਤ ਜ਼ਿਆਦਾ ਖਰਾਬ ਸੀਗਾ ਜਿਹੜਾ, ਕਿੱਦਾਂ ਦੀ ਫਿਨਿਸ਼ਿੰਗ ਬਹੁਤ ਜ਼ਿਆਦਾ ਘੈਂਟ ਆਈ ਹੈ। ਤੇ ਦੂਜੀ ਸਾਈਡੋਂ ਵੀ, ਤੇ ਬਾਈ ਨੇ ਪੇਂਟ ਇਹਦਾ ਖਰਾਬ ਸੀਗਾ, ਆਹ ਦੇਖ ਸਕਦੇ ਹੋ, ਤੇ ਪੇਂਟ ਕਰਵਾਇਆ ਨਹੀਂ, ਇਹਦਾ ਕਰਕੇ ਇਹਦਾ ਕਲਰ ਦਾ ਥੋੜ੍ਹਾ ਇਹਦੇ ਨਾਲੋਂ ਡਿਫਰੈਂਟ ਹੈਗਾ, ਕਿਉਂਕਿ ਇਹ ਪੇਂਟ ਖਰਾਬ ਹੋਇਆ ਵਾ। ਤੇ ਆਪਣਾ ਕਲਰ ਡਿੱਗੀ ਨਾਲ ਮੈਚ ਆ ਤੇ ਆ ਵਿੰਡੋ ਨਾਲ ਮੈਚ ਆ। ਆਹ ਦੇਖੋ, ਆਹ ਪੇਂਟ ਕਿਸੇ ਨੇ ਇੱਦਾਂ ਹੀ ਕਰ ਰੱਖਿਆ, ਪਾਟਿਆ ਹੋਇਆ। ਰਨਿੰਗ ਬੋਰਡ ਤੇ ਟੱਚਿੰਗ ਕੀਤੀ ਆ ਤੇ ਫਰੰਟ ਬੰਪਰ ਦੀ ਆਪਾਂ ਇੱਥੋਂ ਕੀਤੀ ਹੈ ਟੱਚਿੰਗ ਤੇ ਇੱਕ ਥੱਲੇ ਤੋਂ ਕੀਤੀ ਆ, ਇੱਕ ਇੱਧਰੋਂ। ਆਪਣੇ ਗੱਡੀਆਂ ਵਾਲੇ ਮਿੱਤਰਾਂ ਨੂੰ ਵੀਡੀਓ ਨੂੰ ਵੱਧ ਤੋਂ ਵੱਧ ਕਰ ਦਿਓ ਸ਼ੇਅਰ ਤੇ ਆਪਣੇ ਕੋਲੇ ਆ ਕੇ ਕੰਮ ਕਰਵਾ ਸਕਦਾ ਗੱਡੀ ਦਾ, ਡੈਂਟਿੰਗ ਪੇਂਟਿੰਗ ਦਾ ਤੇ ਮਕੈਨੀਕਲ ਦਾ ਵੀ ਆਪਾਂ ਕੰਮ ਕਰਦੇ ਹਾਂ ਤੇ ਗੱਡੀਆਂ।
ਹਾਂਜੀ ਮਿੱਤਰੋ, ਆਪਣੀ ਪੋਲੋ ਕਾਰ ਹੋ ਚੁੱਕੀ ਹੈ ਰੈਡੀ, ਦੇਖ ਸਕਦੇ ਹੋ। ਇੱਕ ਤਾਂ ਆਪਾਂ ਇਹਦੀ ਫੁੱਲ ਰਬਿੰਗ ਕੀਤੀ ਹੋਈ ਆ ਤੇ ਰਨਿੰਗ ਬੋਰਡ ਟੱਚਿੰਗ ਕੀਤਾ ਗਾ, ਤੇ ਕਲਰ ਜਿਹੜਾ ਪੀਲਾ ਪਿਆ ਸੀਗਾ ਤੇ ਆਪਾਂ ਰਫ ਲਾ ਕੇ ਤੇ ਰਬਿੰਗ ਕਰਨ ਤੋਂ ਬਾਅਦ ਕਲਰ ਦੀ ਜੋ ਚਮਕ ਆਈ ਆ, ਦੇਖ ਸਕਦੇ ਹੋ। ਕੁਆਟਰ ਪੈਨਲ ਤੇ ਜੋ ਰੰਗ ਫਟਿਆ ਸੀਗਾ ਤੇ ਪੀਲਾਪਨ ਬਹੁਤ ਜ਼ਿਆਦਾ ਸੀਗਾ, ਆ ਦੇਖ ਸਕਦੇ ਹੋ। ਤੇ ਇੰਨੀ ਸੋਹਣੀ ਗੱਡੀ ਨਿਕਲਣ ਦੇ ਚਾਂਸ ਹੈ ਨਹੀਂ ਸੀਗੇ। ਕਲਰ ਬਹੁਤ ਹੀ ਘੈਂਟ ਨਿਕਲਿਆ, ਕਿਉਂਕਿ ਸਾਰਾ ਕਲਰ ਜਿਹੜਾ ਪੂਰੇ ਦਾ ਪੂਰਾ ਹੀ ਪੀਲਾ ਪਿਆ ਹੋਇਆ ਸੀ। ਤੇ ਇਹ ਜੋ ਬੰਪਰ ਹੈਗਾ, ਦੇਖ ਸਕਦੇ ਹੋ, ਟੁੱਟਿਆ ਹੋਇਆ ਸੀਗਾ ਤੇ ਉਹਨੂੰ ਆਪਾਂ ਕੀਤਾ ਪੇਂਟ। ਆਹ ਚੀਜ਼ ਸਾਰੀ ਪ੍ਰੋਪਰ ਖਰਾਬ ਸੀਗੀ, ਇਸ ਤੋਂ ਪ੍ਰੋਪਰ ਨਵਾਂ ਬਣ ਗਿਆ। ਇੱਕ ਆਪਾਂ ਇੱਥੋਂ ਫਰੰਟ ਬੰਪਰ ਟੱਚਿੰਗ ਕੀਤਾ ਇੰਨਾ ਕੁ, ਆ ਸਾਰਾ ਇੰਨਾ ਕੁ, ਤੇ ਇੱਕ ਨੀਚੇ ਤੋਂ ਟੁੱਟਿਆ ਸੀਗਾ। ਕਿਸੇ ਵੀ ਭਰਾ ਨੇ ਕਿਸੇ ਵੀ ਗੱਡੀ ਦਾ ਕੰਮ ਕਰਵਾਉਣਾ ਹੋਵੇ ਤੇ ਆਪਣੇ ਕੋਲੇ Talwandi Sabo G S motor garage ਤੇ ਆਪਣੇ ਭਰਾ ਤੋਂ ਕੰਮ ਕਰਵਾ ਸਕਦਾ। ਆਪਣੀ ਪੰਪ ਦੇ ਕੋਲੇ, ਐਚ ਪੀ ਦੇ ਕੋਲੇ ਵਰਕਸ਼ਾਪ ਹੈ ਤਲਵੰਡੀ ਸਾਬੋ। ਆਪਣੇ ਕੋਲੇ ਡੈਂਟਿੰਗ, ਪੇਂਟਿੰਗ ਤੇ ਮਕੈਨੀਕਲ ਦਾ ਕੰਮ ਕੀਤਾ ਜਾਂਦਾ ਹੈ। ਤੇ ਜੇ